ਜ਼ਿੰਦਾਬਾਦ ਨੂੰ ਔਨ ਕਰ ਬੈਠੇ ਤੁਹਾਡੇ ਆਪਣੇ ਹੋਸਟ ਤੇ ਦੋਸਤ ਮੇਜਰ ਸਿੰਘ ਚੱਕ ਸਾਹਿਬ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿੰਨੇ ਵੀ ਤੁਸੀਂ ਬੈਠੇ ਆ, ਟੀਵੀ ਦੇ ਨਾਲ ਜੁੜੇ ਹੋਏ, ਤਾਂ ਮੈਂ ਤੁਹਾਡਾ ਸਾਰਿਆਂ ਦਾ welcome ਕਰਦਾ, ਸਤਿਕਾਰ ਕਰਦਾ ਆ। ਅੱਜ ਆਪਾਂ ਥੋੜ੍ਹੀ ਹਲਕੀ ਫੁਲਕੀ ਜਿਹੀ ਗੱਲਬਾਤ ਕਰਨੀ ਆ ਤੇ ਖਾਸ ਕਰਕੇ ਜਿਹੜੀ ਸਾਡੇ ਪੰਜਾਬੀ ਕਾਰੋਬਾਰੀਆਂ ਨੂੰ ਟਾਰਗੇਟ ਕੀਤਾ ਜਾ ਰਿਹਾ, ਫਿਰੌਤੀਆਂ ਦੀਆਂ ਕਾਲਾਂ ਆ ਰਹੀਆਂ ਤੇ ਖਾਸ ਕਰਕੇ ਉਹਨਾਂ ਦੇ ਬਿਜ਼ਨਸ ਦੇ ਉੱਤੇ ਵੀ ਉਹਨਾਂ ਨੂੰ ਟਾਰਗੇਟ ਕਰਕੇ ਗੋਲੀਆਂ ਚੱਲ ਰਹੀਆਂ ਆਏ ਦਿਨ, ਖਾਸ ਕਰਕੇ ਸੋਹਣੇ ਵਤਨ ਸਾਡੇ ਕੈਨੇਡਾ ਦੇ ਵਿੱਚ ਜਿਹੜੀ ਗੱਲਬਾਤ ਹੋ ਰਹੀ ਆ, ਉਹਦੀ ਆਪਾਂ ਲਾਈਟ ਜਿਹੀ ਹਲਕੀ ਫੁਲਕੀ ਜਿਹੀ ਥੋੜ੍ਹੀ ਜਿਹੀ ਗੱਲਬਾਤ ਅੱਜ ਆਪਾਂ ਕਰਨੀ ਆ। ਤੇ ਮੇਰੇ ਨਾਲ ਸਾਡੀ ਆਵਾਜ਼ ਦੇ ਜ਼ਰੀਏ ਡਾਕਟਰ ਦਵਿੰਦਰ ਸਿੰਘ ਲੱਦੜ ਹੋਣੀਂ ਜੁੜ ਗਏ ਆ ਤੇ ਡਾਕਟਰ ਸਾਹਿਬ ਦਾ welcome ਕਰਦਾ ਤੇ ਉਹਨਾਂ ਨਾਲ ਥੋੜ੍ਹੀ ਜਿਹੀ ਗੱਲਬਾਤ ਹਲਕੀ ਫੁਲਕੀ ਕਰਨੀ ਆ ਵੀ ਕੀ ਕਾਰਨ ਹਨ ਜਿਹੜੇ ਆਏ ਦਿਨ ਸਾਡੇ ਬਿਜ਼ਨਸ, ਸਾਡੇ ਮੈਨ ਜਿਹੜੇ ਭਰਾ ਆ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਉਹਨਾਂ ਦੇ ਅਦਾਰਿਆਂ ਦੇ ਉੱਤੇ ਗੋਲੀਆਂ ਚੱਲ ਰਹੀਆਂ ਤੇ ਉਹਨਾਂ ਨੂੰ ਖਾਸ ਕਰਕੇ ਫਿਰੌਤੀਆਂ ਲਈ ਬੜਾ ਟਾਰਗੇਟ ਕੀਤਾ ਜਾ ਰਿਹਾ, ਕਾਲਾਂ ਆ ਰਹੀਆਂ ਤੇ ਉਹਦੇ ਕੀ ਕਾਰਨ, ਥੋੜ੍ਹੀ ਹਲਕੀ ਫੁਲਕੀ ਗੱਲਬਾਤ। ਆ ਜਾਓ, ਡਾਕਟਰ ਸਾਹਿਬ ਦਾ welcome ਕਰੀਏ। ਡਾਕਟਰ ਸਾਹਿਬ, ਤੁਸੀਂ ਜ਼ਿੰਦਾਬਾਦ ਨਾਲ ਜੁੜ ਗਏ ਹੋ, ਤੁਸੀਂ ਔਨ ਏਅਰ ਹੋ ਜੀ।
Jindabad TV ਸੁਣਨ ਵਾਲੇ ਸਾਰੇ ਸੱਜਣ, ਭੈਣ ਭਰਾ, ਬਜ਼ੁਰਗ, ਬੱਚੇ, ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਤੇ ਮੇਜਰ ਸਿੰਘ ਵੱਲੋਂ ਤੇ ਇਹਨਾਂ ਦੇ ਸਾਰੇ ਪਰਿਵਾਰ ਵੱਲੋਂ, ਟੈਕਨੀਸ਼ੀਅਨਸ ਵੱਲੋਂ ਤੁਹਾਨੂੰ ਸਾਰਿਆਂ ਨੂੰ welcome, ਜੀ ਆਇਆਂ ਨੂੰ ਤੇ ਸਤਿ ਸ੍ਰੀ ਅਕਾਲ ਸਾਡੀ ਕਬੂਲ ਕਰੋ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਤੇ ਜਿੱਥੇ ਜਿੱਥੇ ਵੀ ਅੱਜ ਸਾਨੂੰ ਤੁਸੀਂ ਲਾਈਵ ਜ਼ਿੰਦਾਬਾਦ ਤੇ ਦੇਖ ਰਹੇ ਆ, ਅੱਜ ਦੀ ਗੱਲਬਾਤ ਥੋੜ੍ਹੀ ਹਲਕੀ ਫੁਲਕੀ ਕਰਾਂਗੇ ਤੇ ਮੈਂ ਕਹੂੰਗਾ ਵੀ ਅੱਜ ਜਿੰਨੇ ਵੀ ਤੁਸੀਂ ਭੈਣ ਭਰਾ ਸਾਨੂੰ ਲਾਈਵ ਟੀਵੀ ਤੇ ਲਾਈਵ ਦੇਖ ਰਹੇ ਆ, ਹਫ਼ਤਾਵਾਰੀ ਪ੍ਰੋਗਰਾਮ ਦੇ ਵਿੱਚ ਕੋਈ ਨਾ ਕੋਈ ਆਏ ਦਿਨ ਆਪਾਂ ਲਾਈਟ ਜਿਹੀ ਗੱਲਬਾਤ ਕਰਦੇ ਹੁੰਦੇ ਆ ਤੇ ਖਾਸ ਕਰਕੇ ਆਹ ਜਿਹੜੀ ਗੱਲਬਾਤ ਆ ਤੁਹਾਡੇ ਲਈ ਤੇ ਖਾਸ ਕਰਕੇ ਬਹੁਤ ਨੌਲੇਜ ਵਾਲੀ ਆ ਤੇ ਇਹਦੇ ਨਾਲ ਥੋੜ੍ਹੀ ਜਿਹੀ ਆਪਾਂ, ਮੈਂ ਕਹੂੰਗਾ ਤੁਸੀਂ ਵੀ ਸਾਡੇ ਨਾਲ ਜੁੜ ਰਹੇ ਹੋ, ਬਣੇ ਰਹੋ ਵੀ ਖਾਸ ਕਰਕੇ ਤੁਸੀਂ ਵੀ ਸੱਤ ਸਮੁੰਦਰੋਂ ਪਾਰ ਬੈਠੇ ਹੋਏ ਆ, ਖਾਸ ਕਰਕੇ ਆਏ ਦਿਨ ਜਿਹੜੀ ਗੋਲੀਬਾਰੀ ਚੱਲ ਰਹੀ ਹੈ ਉਹਦੀ ਆਪਾਂ ਲਾਈਟ ਜਿਹੀ ਹਲਕੀ ਫੁਲਕੀ ਜਿਹੀ ਗੱਲ ਕਰਨੀ ਆ। ਡਾਕਟਰ ਸਾਹਿਬ ਸਾਡੇ ਨਾਲ ਜੁੜੇ ਆ। ਡਾਕਟਰ ਸਾਹਿਬ, ਇੱਕ ਵਾਰੀ ਕਰਿਓ ਅਪਡੇਟ।
ਦੇਖੋ ਜੀ ਮੇਜਰ ਸਿੰਘ ਜੀ, ਬਹੁਤ ਹੀ ਵਧੀਆ।
ਹਾਂਜੀ।
ਤੇ ਅੱਜ ਕੱਲ੍ਹ ਦੇ ਜਿਹੜਾ ਯੁੱਗ ਚੱਲ ਰਿਹਾ ਜਾਂ ਅੱਜ ਕੱਲ੍ਹ ਦਾ ਸਮਾਂ ਚੱਲ ਰਿਹਾ, ਉਹਦੇ ਮੁਤਾਬਕ ਤੁਸੀਂ ਇਹ ਟੌਪਿਕ ਲੈ ਕੇ ਆਏ ਹੋ, ਮੈਨੂੰ ਬੜੇ ਦਿਲ ਨੂੰ ਖੁਸ਼ੀ ਹੁੰਦੀ ਆ। ਪਰ ਟੌਪਿਕ ਦਾ ਥੋੜ੍ਹਾ ਜਿਹਾ ਗਮ ਵਾਲਾ ਹੈਗਾ, ਥੋੜ੍ਹਾ ਜਿਹਾ ਇਹ ਕੰਸਰਨ ਵਾਲਾ ਹੈਗਾ, ਪਰ ਖੁਸ਼ੀ ਇਸ ਗੱਲੋਂ ਹੁੰਦੀ ਵੀ ਆਪਾਂ ਇਹ ਟੌਪਿਕ ਨਾਲ ਜਿਹੜੇ ਸਾਡੇ ਸੱਜਣ ਇਹ ਪ੍ਰੋਗਰਾਮ ਦੇਖ ਰਹੇ ਨੇ ਜਾਂ ਸੁਣ ਰਹੇ ਨੇ, ਉਹਨਾਂ ਨੂੰ ਅਸੀਂ ਆਗਾਹ ਕਰ ਦਿੰਦੇ ਹਾਂ, ਉਹਨਾਂ ਨੂੰ ਅਵੇਅਰਨੈਸ ਦੇ ਰਹੇ ਹਾਂ। ਉਹਨਾਂ ਨੂੰ ਇਹ ਵੀ ਅਸੀਂ ਇੱਕ ਸਾਡੀ ਹਮਦਰਦੀ ਉਹਨਾਂ ਨਾਲ ਹੈਗੀ ਕਿ ਅਸੀਂ ਉਹਨਾਂ ਦੇ ਨਾਲ ਹੈਗੇ ਹਾਂ ਤੇ ਉਹਨਾਂ ਦੀਆਂ ਗੱਲਾਂ ਬਾਤਾਂ ਹੀ ਕਰਦੇ ਹਾਂ। ਉਮੀਦ ਹੈ ਕਿ ਉਹ ਸਾਰਿਆਂ ਦੇ ਜਿਹੜੇ ਕੋਈ ਜ਼ਖਮ ਹੋਣਗੇ, ਉਹਨਾਂ ਤੇ ਅੱਜ ਅਸੀਂ ਥੋੜ੍ਹੀ ਬਹੁਤੀ ਮਲ੍ਹਮ ਲਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਪਿਛਲੇ ਕੁਝ ਸਮੇਂ ਤੋਂ ਨਾ ਇਹ ਗੋਲੀਆਂ ਚੱਲਣ ਦੀ ਇਹ ਜਿਹੜੀ ਨਾ ਇਹ ਵਾਰਦਾਤ ਬਹੁਤ ਵੱਧ ਗਈ ਹੈਗੀ ਆ। ਤੇ ਇਹ ਜਿਹੜੀਆਂ ਗੋਲੀਆਂ ਹੈਗੀਆਂ, ਇਹਦੇ ਨਾ ਆਮ ਤੌਰ ਤੇ ਜੇ ਦੇਖਿਆ ਜਾਏ ਤਾਂ ਮੇਰਾ ਖਿਆਲ ਨਾਲ ਦੋ ਕਾਰਨ ਹੁੰਦੇ ਆ। ਇੱਕ ਤਾਂ ਕੋਈ ਨਵੀਂ ਦੁਸ਼ਮਣੀ ਜਾਂ ਪੁਰਾਣੀ ਦੁਸ਼ਮਣੀ, ਮਤਲਬ ਦੁਸ਼ਮਣੀ। ਜਾਂ ਇਹ ਕਈ ਵਾਰੀ ਦਿਮਾਗ 'ਚ ਐਸੀ ਗੱਲ ਹੁੰਦੀ, ਕਈ ਬੰਦੇ ਇੰਨੇ ਮਾਨਸਿਕ ਸਥਿਤੀ ਦੇ ਨਾਲ ਬਿਮਾਰ ਹੁੰਦੇ ਕਿ ਉਹ ਜੋ ਪਿੱਛੋਂ ਵੀ ਆਉਂਦੇ ਨਾ, ਉਹ ਖੁਸ਼ੀ ਘੱਟ ਲੈ ਕੇ ਆਉਂਦੇ, ਦੁੱਖ ਤੇ ਤਕਲੀਫਾਂ ਤੇ ਇਦਾਂ ਦੇ ਜਿਹੜਾ ਨਾ ਵਹਿਮ ਭਰਮ ਤੇ ਆਪਣੇ ਵੀ ਆਹ ਜਾ ਕੇ ਕਰਨਾ, ਆਹ ਫਲਾਣੇ ਦਾ ਆਹ ਕਰਨਾ, ਇਹ ਚੀਜ਼ਾਂ ਨਾਲ ਲੈ ਕੇ ਆਉਂਦੇ।
ਹਾਂਜੀ। ਹੂੰ ਹੂੰ
ਇਹ ਕਾਰਨ ਤਾਂ ਹੈਗਾ ਇਹ ਦੁਸ਼ਮਣੀ।
ਹੂੰ
ਦੂਜਾ ਥੋੜਾ ਜਿਹਾ ਜਿਵੇਂ ਕਹਿੰਦੇ ਵੀ ਮੈਂ ਇਹਨੂੰ ਵਰਡ ਰਿਵਾਜ ਨਹੀਂ ਕਹਿ ਸਕਦਾ, ਉਹ ਪੋਜ਼ਿਟਿਵ ਹੈਗਾ, ਇਹਦੇ ਵਾਸਤੇ ਢੁਕਵਾਂ ਨਹੀਂ ਹੈਗਾ। ਇਹ ਇੱਕ ਨਵੀਂ ਇੱਕ ਨਾ ਨੀਤੀ ਜਿਹੀ ਚੱਲ ਗਈ ਹੈਗੀ ਆ ਵੀ ਕੰਮ ਕੋਈ ਕਰਨਾ ਨਹੀਂ ਹੈਗਾ ਤੇ ਜੇ ਵਿਹਲਾ ਬੰਦਾ ਕਹਿੰਦੇ ਦਿਮਾਗ ਦਾ ਉਹਦਾ ਹੁੰਦਾ ਬਿਲਕੁਲ ਵਿਹਲਾ ਹੁੰਦਾ, ਸ਼ੈਤਾਨ ਦਾ ਘਰ ਹੁੰਦਾ, ਉਹ ਵੀ ਕੋਈ ਨਾ ਕੋਈ ਸ਼ੈਤਾਨੀ, ਈਜ਼ੀ ਮਨੀ।
ਹਾਂਜੀ। ਸ਼ੈਤਾਨ ਦਾ ਘਰ। ਹੂੰ ਹੂੰ
ਉਹ ਇਹ ਆਪਣੇ ਉੱਥੇ ਜਿੱਥੋਂ ਬੈਕ ਹੋਮ ਆ ਉੱਥੋਂ ਵੀ ਉਹ ਇਹ ਚੀਜ਼ਾਂ ਆਈਆਂ। ਇੱਥੇ ਆ ਕੇ ਵੀ ਪਹਿਲੇ ਕੁਛ ਸਾਲ ਆਪਾਂ ਦੇਖੇ ਬਹੁਤ ਵਧੀਆ ਰਹੇ ਹੈਗੇ ਆ, ਇਸ ਬਾਰੇ ਕੋਈ ਸੋਚਦਾ ਵੀ ਨਹੀਂ ਸੀ। ਉਹ ਸੱਚਾਈ ਮੈਂ ਦੱਸਾਂ ਤੁਹਾਨੂੰ ਕਿ ਜਦੋਂ ਨਵੇਂ ਨਵੇਂ ਤੁਸੀਂ ਆਏ ਹੋ, ਅਸੀਂ ਆਏ, ਜਦੋਂ ਵੀ ਆਏ, ਤੇ ਕਈ ਵਾਰੀ ਜੇ ਘਰ ਦਾ ਦਰਵਾਜ਼ਾ ਖੁੱਲ੍ਹਾ ਰਹਿ ਜਾਣਾ ਤੇ ਰਾਹ 'ਚ ਯਾਦ ਆਉਣਾ ਉਹ ਯਾਰ ਗੈਰੇਜ ਖੁੱਲ੍ਹਾ ਰਹਿ ਗਿਆ, ਤੇ ਉਹ ਘਰਦਿਆਂ ਨੇ ਕਹਿਣਾ ਕੋਈ ਗੱਲ ਨਹੀਂ, ਉੱਥੇ ਕਿਹੜਾ ਕੋਈ ਉੱਥੇ ਇਹ ਕੋਈ ਗੱਲ ਥੋੜ੍ਹਾ ਹੈਗੀ, ਇੱਥੇ ਕੁਛ ਨਹੀਂ ਹੋਣਾ।
ਹਾਂਜੀ, ਖੁੱਲ੍ਹਾ ਰਹਿ ਗਿਆ। ਹੂੰ
ਸ਼ਾਮ ਨੂੰ ਵਾਪਸ ਮੁੜ ਕੇ ਆਉਣਾ, ਗੈਰੇਜ ਜਿਹੜਾ ਵਾ ਉਹਦਾ ਡੋਰ ਜਿਹਾ ਖੁੱਲ੍ਹਾ ਤੇ ਖੁੱਲ੍ਹਾ ਹੀ ਰਹਿ ਜਾਣਾ।
ਬਿਲਕੁਲ ਡਾਕਟਰ ਸਾਹਿਬ।
ਸੋ ਇਸ ਕਰਕੇ ਪਰ ਇਹ ਆ ਵੀ ਪਿਛਲੇ ਕੁਛ ਸਾਲਾਂ ਤੋਂ, ਮੈਂ ਕਿਹਾ 4-5 ਸਾਲ ਹੀ, ਇਹ ਤੋਂ ਵੱਧ ਨਹੀਂ, 2-3 ਸਾਲ ਤੋਂ ਤਾਂ ਬਹੁਤ ਜ਼ਿਆਦਾ ਹੀ ਹੈਗਾ।
ਹੂੰ ਬਿਲਕੁਲ। ਹੂੰ
ਤੇ ਪਤਾ ਨਹੀਂ ਇੱਥੇ ਕੀ ਹੋ ਗਿਆ ਹੈਗਾ ਕਿ ਇੱਥੇ ਨਾ ਉਹ ਜਿੱਦਾਂ ਕਹਿੰਦੇ LCU ਹੈਗਾ, ਜਿਹਦੇ ਸ਼ਰਾਬ ਦੇ ਅੰਗਰੇਜ਼ੀ ਦੇ ਠੇਕੇ ਕਹਿੰਦੇ ਆਪਾਂ, ਉਹ ਉੱਥੇ ਜਾਂਦੇ ਆ, ਉਹ ਥੈਲਾ ਭਰ ਕੇ, ਈਵਨ ਕੁੜੀਆਂ ਵੀ ਨਾਲ ਆ, ਮੁੰਡੇ ਵੀ ਨਾਲ ਆ, ਬੰਦੇ ਵੀ ਨਾਲ ਆ, ਬਜ਼ੁਰਗ ਵੀ ਆ, ਉੱਥੋਂ ਬੋਤਲਾਂ ਚੱਕ ਕੇ ਭੱਜ ਪੈਂਦੇ, ਜੇ ਹੱਥ ਲਾਓ ਤੇ ਬੋਤਲਾਂ ਸਿਰ ਪਾੜ ਦਿੰਦੇ ਆ।
ਸਹੀ ਗੱਲ ਆ। ਹੂੰ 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 ਸਹੀ ਗੱਲ।
ਇੱਦਾਂ ਹੀ ਮੈਂ ਦੇਖਿਆ ਗਰੋਸਰੀ ਸਟੋਰਸ ਮੈਂ ਬੜਿਆਂ 'ਚ ਗਿਆ, ਉਹ ਵੀ ਕਹਿੰਦੇ ਦੇਖੋ ਜੀ ਇੱਥੇ ਆਉਂਦੇ ਹੈਗੇ ਆ, ਆਹ ਸਾਡੇ ਨਿੱਕੇ ਨਿੱਕੇ ਮਸਾਲੇ ਆ ਜਾਂ ਜੋ ਵੀ ਕੁਛ ਇੱਦਾਂ ਹੈਗਾ, ਸਾਬਣ ਆ, ਟੂਥਪੇਸਟ ਆ, ਉਹ ਸਾਹਮਣੇ ਚੱਕ ਕੇ ਲੈ ਜਾਂਦੇ, ਕੁੜੀਆਂ ਵਿਚਾਰੀ ਰੌਲਾ ਪਾਉਂਦੇ ਰਹਿ ਜਾਂਦੀਆਂ। ਪਰ ਕਿਉਂਕਿ ਇੱਥੇ ਇੱਕ ਲਾਅ ਹੈਗਾ ਵੀ ਜੇ ਤੁਹਾਡੇ ਕੋਈ ਚੋਰੀ ਕਰਦਾ ਜਾਂ ਤੁਹਾਨੂੰ ਕੋਈ ਡਾਕਾ ਡਾਲਦਾ ਜਾਂ ਤੁਹਾਨੂੰ ਕੋਈ ਮਾਰਨ ਦੀ ਕੋਸ਼ਿਸ਼ ਕਰਦਾ, ਤੁਸੀਂ ਅੱਗੋਂ ਹੱਥ ਨਹੀਂ ਚੱਕਣਾ, ਉਹ ਆਪਾਂ ਆਪਣਾ ਬਚਾਅ ਕਰਨਾ ਹੈਗਾ।
ਹਾਂਜੀ, ਬਿਲਕੁਲ।
ਇਹਨੂੰ ਕਹਿੰਦੇ ਸੇਫਟੀ ਸੇਵਸ, ਆਪਣੀ ਸੇਫਟੀ ਪਹਿਲਾਂ ਰੱਖਣੀ ਆ।
ਹੂੰ
ਹੁਣ ਕਈ ਸਟੇਟਾਂ ਵਿੱਚ ਇਹ ਜਿਹੜਾ ਲਾਅ ਹੈਗਾ ਇਹਨੂੰ ਚੇਂਜ ਕਰ ਰਹੇ ਹੌਲੀ ਹੌਲੀ, ਉਹ ਸ਼ਾਇਦ ਓਨਟਾਰੀਓ 'ਚ ਵੀ ਚੇਂਜ ਹੋ ਜੇ।
ਹੂੰ
ਸੋ ਇਹ ਵੀ ਇੱਕ ਰੀਜ਼ਨ ਹੈਗਾ ਕਿ ਉਹ ਫਿਰ ਦੇਖਦੇ ਵੀ ਇਹ ਤਾਂ ਕੰਮ ਬੜਾ ਬੜਾ ਵਧੀਆ ਹੈਗਾ।
ਹੂੰ
ਚਲੋ ਇਹ ਵੀ ਬਹੁਤ ਮਾੜੀ ਗੱਲ ਦੁਸ਼ਮਣੀ ਤੇ ਆ ਜਿਹੜਾ ਆਪਾਂ ਕਹਿੰਦੇ ਆ ਚੋਰੀ ਉਚੱਕੀ ਦਾ ਛੋਟਾ ਜਿਹਾ ਡਾਕਾ ਜਿਹਨੂੰ ਕਹਿੰਦੇ ਕਰਦੇ ਆ।
ਹੂੰ ਯਾ
ਪਰ ਇਹ ਤੀਜੀ ਨਵੀਂ ਚੀਜ਼ ਨਵੀਂ ਜਿਹੜੀ ਸ਼ੁਰੂ ਹੋਈ ਨਾ, ਜਿਹੜੀ ਗੋਲੀ ਨਾਲ ਟੋਟਲ ਸੰਬੰਧਿਤ ਹੈਗੀ ਆ, ਉਹ ਹੈਗੀ ਆ ਫਿਰੌਤੀ।
ਹੂੰ ਬਿਲ ਫਿਰੌਤੀ।
ਜਦੋਂ ਦੇਖਦੇ ਕੋਈ ਮਾੜਾ ਮੋਟਾ ਇਹ ਜਿਹੜਾ ਹੈਗਾ ਇਹ ਦੁਕਾਨਦਾਰ, ਚਾਹੇ ਸਾਡਾ ਭਰਾ ਆ, ਹਿੰਦੂ ਆ, ਸਰਦਾਰ ਆ, ਚਾਹੇ ਪੰਜਾਬ ਤੋਂ ਆ, ਚਾਹੇ ਗੁਜਰਾਤ ਤੋਂ, ਕੁਛ ਵੀ, ਇਹਦਾ ਜਿਹੜਾ ਕੰਮ ਸੋਹਣਾ ਚੱਲ ਗਿਆ।
ਬਿਲਕੁਲ ਬਿਲਕੁਲ। ਹੂੰ
ਈਵਨ ਮੈਂ ਤਾਂ ਇਸ ਤੱਕ ਵੀ ਸੁਣਿਆ ਜੇ ਗੋਰਿਆਂ ਦੇ ਵੀ ਕਈ ਸਟੋਰ ਹੈਗੇ ਨਾ, ਉਹਨਾਂ ਨੇ ਵੀ ਉਹਨਾਂ ਨਾਲ ਗੱਲਾਂ ਬਾਤਾਂ ਜਦੋਂ ਕਰੀ ਦੀਆਂ, ਕਿਉਂਕਿ ਆਪਾਂ ਪ੍ਰੈਸ ਵਾਲੇ ਹੈਗੇ ਆ, ਮੀਡੀਆ ਵਾਲੇ ਆ, ਆਪਣਾ ਹੁੰਦਾ ਵਿੱਚ ਕੋਈ ਨਾ ਕੋਈ ਮਾੜੀ ਮੋਟੀ ਘੋਖ, ਜਿੱਥੇ ਜਾਣਾ ਕੋਈ ਨਾ ਕੋਈ ਘੋਖ ਜਾਰੀ ਰੱਖਣੀ ਹਨਾ, ਸਟੋਰੀ ਵੀ ਕੋਈ ਨਾ ਕੋਈ ਦੇਖਣੀ ਤੇ ਉਹ ਲੋਕਾਂ ਨੂੰ ਦੱਸਣਾ ਵੀ ਉਹਦੇ ਬਾਰੇ ਹੈਗਾ।
ਬਿਲਕੁਲ। ਹੂੰ ਹਾਂਜੀ,
ਉਹ ਵੀ ਕਹਿਣ ਲੱਗ ਪਿਆ ਵੀ ਨਹੀਂ, ਅਸੀਂ ਵੀ ਹੁਣ ਥੋੜਾ ਜਿਹਾ ਨਾ ਜਦੋਂ ਕੋਈ ਹੋਰ ਕਿਸੇ ਕਾਸਟ ਦਾ ਜਾਂ ਕਿਸੇ ਹੋਰ ਦੇਸ਼ ਦਾ ਬੰਦਾ ਸਾਡੇ ਸਟੋਰ 'ਚ ਵੜਦਾ ਹੈ ਤੇ ਅਸੀਂ ਕੈਮਰੇ ਤਾਂ ਸਾਡੇ ਔਨ ਹੁੰਦੇ, ਪਰ ਅਸੀਂ ਥੋੜਾ ਜਿਹਾ ਹੋਰ ਜ਼ਿਆਦਾ ਇਹ ਚੁਕੰਨੇ ਹੋ ਜਾਂਦੇ ਵੀ ਇੱਥੇ ਕੋਈ ਹੇਰਾਫੇਰੀ ਨਾ ਹੋ ਜਾਏ।
ਚੁਕੰਨੇ ਹੋ ਜਾਂਦੇ। ਹਾਂਜੀ,
ਮਤਲਬ ਇੱਕ ਬੰਦੇ ਨੇ ਇਹ ਗਲਤ ਕੰਮ ਕਰਨਾ, ਪਰ ਜਿਹੜੇ ਬਾਕੀ ਦੇ 15 ਆਉਣੇ ਨਾ, ਉਹ ਵਿਚਾਰੇ ਉਹ ਕੈਮਰੇ 'ਚ ਉਹ ਵੀ ਰਹਿਣੇ ਕੈਦ ਕਰ ਲੈਂਦੇ ਆ, ਉਹਨਾਂ ਨੂੰ ਵੀ ਸ਼ੱਕੀ ਨਿਗਾਹ ਨਾਲ ਦੇਖਣਾ। ਮੈਂ ਤਾਂ ਆਪ ਦੇਖਦਾ, ਕਈ ਵਾਰੀ ਕਈ ਸਟੋਰਾਂ 'ਚ ਮੈਂ ਜਾਂਦਾ, ਜਾਂ ਜੇ ਤਾਂ ਪੱਗ ਬੰਨ੍ਹੀ ਤਾਂ ਵੀ ਠੀਕ ਹੈ, ਜੇ ਟੋਪੀ ਆ ਜਾਂ ਕਿਸੇ ਵੀ ਲਿਹਾਜ਼ ਦੇ ਜਾਂਦੇ ਅਸੀਂ, ਉਹ ਦੇਖਦੇ ਵੀ ਹੁਣ ਉਹ ਗੱਲਾਂ ਨਹੀਂ ਰਹੀਆਂ। ਉਹਨਾਂ ਦੇ ਜਿਹੜੇ ਮਾਲਕ ਖਾਸ ਤੌਰ ਤੇ, ਇਹ ਜਿਹੜੇ ਆਪਣੇ ਕੁੜੀਆਂ ਮੁੰਡੇ ਉੱਥੇ ਕਾਊਂਟਰ ਤੇ ਹੈਗੇ, ਉਹਨਾਂ ਵਿਚਾਰੇ ਕੋਲ ਟਾਈਮ ਹੀ ਨਹੀਂ ਹੁੰਦਾ, ਬਿੱਲ ਹੀ ਕੱਟੀ ਜਾਂਦੇ ਆ। ਪਰ ਇਹਨਾਂ ਨੇ ਦੋ ਚਾਰ ਬੰਦੇ ਮੈਂ ਦੇਖੇ ਇਦਾਂ ਦੇ ਛੱਡੇ ਹੁੰਦੇ ਆ, ਜਿਹੜੇ ਕਿ ਉਹਨਾਂ ਦਾ ਤੁਸੀਂ ਧਿਆਨ ਨਾਲ ਦੇਖੋ, ਉਹਨਾਂ ਦਾ ਧਿਆਨ ਸਿਰਫ ਤੁਹਾਡੇ ਵੱਲ ਹੀ ਹੁੰਦਾ, ਤੇ ਉਸ ਲਈ ਤੁਸੀਂ ਆਪਣਾ ਨੂੰ ਬੜਾ ਮਾਯੂਸ ਫੀਲ ਕਰਦੇ ਹੋ, ਬੜਾ ਇਹ ਕਰਦੇ, ਯਾਰ ਇੰਨਾ ਵਧੀਆ ਦੇਸ਼ ਵਿੱਚ ਆਏ ਸੀਗੇ, ਆਪਣਾ ਦੇਸ਼ ਛੱਡ ਕੇ ਆਏ ਆ, ਪੜ੍ਹਾਈ ਵਾਸਤੇ ਆਏ ਆ, ਚੰਗੇ ਕਰਮਾਂ ਲਈ ਆਏ ਆ, ਚੰਗੇ ਕੰਮਾਂ ਲਈ ਆਏ ਆ, ਸ਼ੁੱਧ ਵਾਯੂ ਲਈ ਆਏ ਆ, ਪਰ ਇੱਥੇ ਆ ਕੇ ਹੁਣ ਸਾਡੇ ਨਾਲ ਫਿਰ ਉਹੀ ਕੁਝ ਹੋਣ ਲੱਗ ਪਿਆ। ਜੋ ਸਾਡੇ ਦੇਸ਼ ਵਿੱਚ ਕੁਝ ਐਸੀ ਸਟੇਟ ਹੈਗੀਆਂ ਜਿਨ੍ਹਾਂ ਦੇ ਜਿਹੜੇ ਪ੍ਰਵਾਸੀ ਸਾਡੇ ਪੰਜਾਬ ਚ ਆਉਂਦੇ ਆ ਜਾਂ ਜਾਂਦੇ, ਉਹਨਾਂ ਵਾਸਤੇ ਉਹੀ ਸੇਮ ਸ਼ੱਕੀ ਨਿਗਾਹ ਨਾਲ ਦੇਖਦੇ ਆ। ਸੋ ਇਹ ਚੀਜ਼ ਜਿਹੜੀ ਆ, ਇਹ ਤੁਹਾਨੂੰ ਬੁਖਲਾਹਟ ਦਿੰਦੀ ਆ, ਇਹ ਤੁਹਾਨੂੰ ਬੁਖਲਾਹਟ ਵੀ ਦਿੰਦੀ ਆ। ਤੇ ਜਿੱਦਾਂ ਆਪਾਂ ਅੱਜ ਪ੍ਰੋਗਰਾਮ ਵਾਸਤੇ ਇਹ ਕਰਨ ਵਾਸਤੇ ਕੰਸਰਨ ਫੀਲ ਕਰ ਰਹੇ ਆ, ਇਹ ਪ੍ਰੋਗਰਾਮ ਕਰ ਵੀ ਤਾਂ ਹੀ ਰਹੇ ਕਿਉਂਕਿ ਇਹ ਚੀਜ਼ਾਂ ਅਸੀਂ ਰੋਜ਼-ਰੋਜ਼ ਨੋਟ ਕਰਦੇ ਆ ਰਹੇ ਹਾਂ।
ਬਿਲਕੁਲ ਡਾਕਟਰ ਸਾਹਿਬ, ਦੇਖੋ ਕਿਸੇ ਸਮੇਂ ਬੰਦਾ ਤਰੱਕੀ ਕਰਦਾ ਹੁੰਦਾ ਸੀ, ਉਹ ਦੇਖੋ ਕਿੱਦਾਂ ਬੰਦਾ ਸਟੈਪ ਤੁਰਦਾ, ਤੇ ਮੈਨੂੰ ਇਦਾਂ ਲੱਗ ਰਿਹਾ, ਮੇਰੀ ਆਪਣੇ ਮਨ ਦੀ ਇਦਾਂ ਲੱਗਦਾ ਵੀ ਜਿਹੜੀ ਤਰੱਕੀ ਆ ਉਹ ਇਸ ਵੇਲੇ ਆਪਣੀ ਤੁਹਾਡੀ, ਖਾਸ ਕਰਕੇ ਸਾਡੇ, ਮੈਂ ਇਸ ਗੱਲ 'ਚ ਗੁਰੇਜ਼ ਨਹੀਂ ਕਰਨੀ, ਸਾਡੇ ਪੰਜਾਬੀ ਤੇ ਬਿਜ਼ਨਸ ਭਰਾਵਾਂ ਦੀ ਵੀ ਇੱਕ ਕਹਿੰਦੇ ਹੁੰਦੇ, ਇੱਕ ਪੂਰੀ ਕਹਿੰਦੇ ਹੁੰਦੇ ਐਨਮੀ ਬਣ ਚੁੱਕੀ ਆ, ਉਹੀ ਸਾਡੇ ਵਿਰੋਧ 'ਚ ਆ ਗਈ ਆ। ਤਰੱਕੀ ਕਰਨੀ ਅੱਜ ਕੱਲ੍ਹ ਉਹ ਵੀ ਸਮਝ ਲਓ ਗੋਲੀ ਦਾ ਜਾਂ ਕਹਿ ਲਓ ਅੱਖਾਂ ਦੇ ਵਿੱਚ ਰੜਕਣ ਵਾਲੀ ਗੱਲਬਾਤ ਬਣ ਚੁੱਕੀ ਆ। ਤੇ ਖਾਸ ਕਰਕੇ ਜਦੋਂ ਬੰਦਾ ਕੋਈ ਤਰੱਕੀ ਕਰ ਜਾਂਦਾ ਆ ਤੇ ਉਹਦੇ 100 ਕਹਿੰਦੇ ਹੁੰਦੇ ਸੀ ਅੱਗੇ, ਤੇ ਹੁਣ ਤਾਂ ਲੱਗਦਾ ਦੁਸ਼ਮਣ ਜ਼ਿਆਦੇ ਪੈਦਾ ਹੋ ਗਏ ਆ ਉਹਨਾਂ ਦੇ ਨਾਲ ਹੀ। ਕਿਉਂ ਬੰਦਾ ਇੱਕ ਤਰੱਕੀ ਕਰਦਾ, ਇੱਕ ਸਟੈਪ ਬਾਈ ਸਟੈਪ ਆਪਣਾ ਬਿਜ਼ਨਸ ਵੱਡਾ ਖੜ੍ਹਾ ਕਰਦਾ ਆ, ਫਿਰ ਇੱਕ ਆ ਕੇ ਇੱਕ ਅੱਧਾ ਕਾਲ ਆ ਜਾਂਦੀ ਆ, ਜਦੋਂ ਕਿਤੇ ਨੂੰ ਕਿਤੋਂ ਇੱਧਰੋਂ ਉੱਧਰੋਂ ਕਾਲ ਆ ਗਈ ਤੇ ਉਹਨੂੰ ਉਹ ਫਿਰ ਕਹਿੰਦਾ ਵੀ ਮੈਨੂੰ ਇੰਨੇ ਪੈਸੇ ਦੇ, ਨਹੀਂ ਦੇਣੇ ਤਾਂ ਤੇਰੇ ਘਰਾਂ ਤੇ ਗੋਲੀਆਂ ਚੱਲਣਗੀਆਂ, ਤੇਰੇ ਬਿਜ਼ਨਸ ਤੇ ਗੋਲੀਆਂ ਚੱਲਣਗੀਆਂ। ਜੇ ਉਹ ਕਿਤੇ ਨਾਂਹ ਟੁੱਕਰ ਕਰ ਦਿੰਦਾ ਆ ਤੇ ਅਖੀਰ ਜਾ ਕੇ ਉਹਨੂੰ ਗੋਲੀਆਂ ਦਾ ਸ਼ਿਕਾਰ ਹੋਣਾ ਪੈਂਦਾ। ਤਾਂ ਪਰ ਇਹਦਾ ਡਾਕਟਰ ਸਾਹਿਬ ਦੇਖੋ, ਅੱਜ ਇਹ ਬਹੁਤ ਚਿੰਤਤ ਆ ਜਿੰਨੇ ਅੱਜ ਜ਼ਿੰਦਾਬਾਦ ਦੇ ਨਾਲ ਬੈਠੇ ਹੋਏ ਆ, ਇਹ ਮੇਰੀ ਗੱਲ ਨਾਲ ਸਾਰੇ ਸਹਿਮਤ ਹੋਣਗੇ ਜਿਹੜੇ ਟੀਵੀ ਨੂੰ ਜ਼ਿੰਦਾਬਾਦ ਨੂੰ ਲਾਈਵ ਦੇਖ ਰਹੇ ਆ, ਉਹ ਵੀ ਅੱਜ ਖਾਸ ਕਰਕੇ ਅੱਜ ਦਾ ਪ੍ਰੋਗਰਾਮ ਕਰਨ ਦਾ ਸਾਡਾ ਇਹੀ ਮੇਨ ਕਾਰਨ ਆ। ਮੈਂ ਖਾਸ ਕਰਕੇ ਡਾਕਟਰ ਸਾਹਿਬ, ਅਸੀਂ ਆਪਣੇ ਵੱਲੋਂ ਸਾਰਿਆਂ ਨੂੰ ਬੇਨਤੀ ਜ਼ਰੂਰ ਕਰ ਰਹੇ ਹਾਂ।
ਪਰ ਗੱਲ ਇਹ ਹੈ ਵੀ ਜਿਹੜਾ ਹੋਰ ਪਾਸੇ ਗੋਲੀ ਚੱਲਦੀ ਹੈ, ਜਿਹੜੇ ਹੋਰ ਬੰਦੇ ਮਰਦੇ ਆ, ਇਹ ਬਰੈਂਪਟਨ 'ਚ ਵੀ ਹੁੰਦਾ ਹੈ, ਮਿਸੀਸਾਗਾ 'ਚ ਵੀ ਆ, ਦੇਖੋ ਤੁਹਾਡੇ ਇਹ ਵੌਨ 'ਚ ਵੀ ਹੋ ਜਾਂਦਾ ਹੈਗਾ, ਟੋਰਾਂਟੋ 'ਚ ਵੀ ਹੋ ਜਾਂਦਾ, ਹੋਰ ਕਈ ਏਰੀਏ 'ਚ ਹੁੰਦਾ, ਉਹ ਵੀ ਤਾਂ ਕਿਸੇ ਪਿੰਡ ਦੇ ਬੰਦੇ ਆ ਨਾ। ਬਿਲਕੁਲ। ਉਹ ਵੀ ਤਾਂ ਕਿਸੇ ਦੇ ਰਿਸ਼ਤੇਦਾਰ ਹੈਗੇ ਨਾ। ਹਾਂਜੀ। ਇੱਕ ਵਰਡ ਮੇਜਰ ਸਿੰਘ ਜੀ ਹੁੰਦਾ ਸੀ ਸ਼ਰੀਕ। ਉਹ ਅਸੀਂ ਸ਼ਬਦ ਨੂੰ ਛੱਡ ਕੇ ਇਸ ਦੇਸ਼ 'ਚ ਆਏ ਸੀਗੇ ਬਈ ਇੱਥੇ ਕੋਈ ਸ਼ਰੀਕ ਨਹੀਂ ਹੈਗਾ। ਸ਼ਰੀਕ ਵਰਡ ਸੁਣਨਿਆਂ ਨੂੰ ਵੀ ਇੱਥੇ ਕਈ ਵਾਰੀ ਮੁੱਦਤਾਂ ਹੋ ਜਾਂਦੀਆਂ ਸੀਗੀਆਂ। ਪਰ ਉਹਦਾ ਮਤਲਬ ਇਹ ਹੁੰਦਾ ਸੀ ਵੀ ਤੁਹਾਡੀ ਲੱਤ ਖਿੱਚਣੀ। ਉਹ ਤੁਹਾਡੇ ਜਿਹੜੇ ਕਹਿੰਦੇ ਭਾਈ ਨੇ ਭਾਈ ਦੀ ਲੱਤ ਖਿੱਚਣੀ। ਬਿਲਕੁਲ। ਸੋ ਇਹ ਚੀਜ਼ ਜਿਹੜੀ ਸੀ ਨਾ, ਇਹ ਉੱਥੇ ਅਸੀਂ ਛੱਡ ਕੇ ਆਏ ਸੀ, ਇਹ ਚੀਜ਼ ਇੱਥੇ ਸ਼ੁਰੂ ਹੋ ਗਈਆਂ। ਔਰ ਇਹ ਬਹੁਤੀ ਵਾਰੀ ਮੈਂ ਦੇਖਿਆ, ਇਹ ਜਿਹੜਾ ਆਹ ਵੀ ਸਰੀ ਵਾਲਾ ਕੇਸ ਵੀ ਦੇਖ ਰਹੇ ਹੋ ਤੁਸੀਂ, ਹਾਂਜੀ। ਤੇ ਹੋਰ ਵੀ ਜਿਹੜੇ ਬੜੇ ਕੇਸ ਇੱਥੇ ਹੋ ਰਹੇ ਹੈਗੇ ਆ, ਇਹ ਤੇ ਉਹ ਇਹਦੇ ਵਿਆਹਾਂ ਦੇ ਵਿੱਚ ਵੀ ਹੈਗੇ ਆ, ਫਿਰੌਤੀਆਂ ਦੇ ਕੇਸ ਵੀ ਹੈਗੇ ਆ। ਉਹ ਅਖੀਰ ਉੱਤੇ ਜਦੋਂ ਪੁਲਿਸ ਲੱਭਦੀ ਆ, ਉਹ ਆਪਣੇ ਹੀ ਜਿਹੜੇ ਉਹ ਪੰਜਾਬੀ ਜਾਂ ਇੰਡੀਅਨ, ਇਹ ਆਪਣੇ ਬੰਦੇ ਹੁੰਦੇ ਜਿਹੜੇ ਉਹਨਾਂ ਦੇ ਜਾਣਕਾਰ ਹੁੰਦੇ ਆ, ਉਹਨਾਂ ਨਾਲ ਇਕੱਠੇ ਹੁੰਦੇ ਆ, ਉਹਨਾਂ ਬਾਰੇ ਇਹਨਾਂ ਨੂੰ ਸਾਰਾ ਕੁਝ ਪਤਾ ਹੁੰਦਾ, ਇਹ ਸਾਰੀ ਨੌਲੇਜ ਹੁੰਦੀ ਆ।
ਭੇਤੀ ਹੁੰਦਾ
ਉਹ ਘਰ ਦਾ ਭੇਤੀ ਲੰਕਾ ਢਾਹੇ ਵਾਲੀ ਗੱਲ ਹੋ ਜਾਂਦੀ ਆ। ਉਹ ਫਿਰ ਉਹੀ ਬੰਦੇ ਜਿਹੜੇ ਨਾ, ਉਹ ਇਹ ਨਹੀਂ ਸੋਚਦੇ ਕਿ ਤੁਸੀਂ ਅੱਜ ਆਏ ਹੋ, ਕੱਲ੍ਹ ਆਏ ਹੋ ਤੇ 2 ਸਾਲ ਪਹਿਲਾਂ ਆਏ ਹੋ। ਇਹ ਬੰਦੇ 40-40 ਸਾਲ ਪਹਿਲਾਂ ਆਏ ਹੋਏ ਆ। ਇਹ ਬੰਦਿਆਂ ਨੇ ਆ ਕੇ ਇੱਥੇ ਐਸਟੈਬਲਿਸ਼ ਕੀਤਾ। ਪਹਿਲਾਂ ਪੁਰਾਣੀਆਂ ਤਾਂ ਬਹੁਤ ਮਿਹਨਤਾਂ ਕੀਤੀਆਂ ਹੋਈਆਂ।
ਬਹੁਤ, ਬਹੁਤ।
ਠੀਕ ਆ। ਸੋ ਇਹਨਾਂ ਬੰਦਿਆਂ ਕੋਲ ਜੇ ਅੱਜ ਚਾਰ ਪੈਸੇ ਹੈਗੇ ਆ ਤੇ ਤੁਸੀਂ ਇਹਨਾਂ ਨੂੰ ਬਹਿ ਕੇ ਵੈਸੇ ਗੱਲ ਕਰ ਸਕਦੇ ਵੀ ਜੇ ਕੋਈ ਪੰਜਾਬੀ ਆਉਂਦਾ ਜਾਂ ਦੇਖਦੇ ਹੋ ਤੁਹਾਡੇ ਕੋਈ ਪਿੰਡਾਂ ਦਾ ਕੋਈ ਲਾਗਲਾ ਬੰਦਾ ਜਾਂ ਰਿਸ਼ਤੇਦਾਰ ਆਉਂਦਾ, ਉਹਨੂੰ ਵੈਸੇ ਉਹਦੇ ਰਿਆਇਤ ਕਰ ਦਿਓ। ਬਿਲਕੁਲ। ਉੱਤੇ ਲਿਖ ਕੇ ਲਾ ਦਿਓ ਬਾਹਰ ਬਈ ਮੈਂ ਮੋਗੇ ਹੈਗਾ, ਮੈਂ ਮਾਲਵੇ ਦਾ, ਮੈਂ ਮਾਝੇ ਦਾ, ਜਿਹੜਾ ਬੰਦਾ ਸਾਡੇ ਪਿੰਡਾਂ ਵਾਲੇ ਮੁੰਡੇ ਆਉਣਗੇ, ਉਹਨੂੰ 10% ਦੀ ਰਿਆਇਤ ਕਰਾਂਗੇ ਅਸੀਂ। ਬਿਲਕੁਲ। ਠੀਕ ਆ। ਤੇ ਉਹ ਉੱਤੇ ਇੰਨੇ 'ਚ ਖੁਸ਼ ਹੋ ਜਾਣਗੇ। ਪਰ ਨਹੀਂ, ਇਹ ਜਿਹੜੇ ਬੰਦਿਆਂ ਨੂੰ ਦੱਸਣਾ ਵੀ ਇਹ ਮੁਫਤ ਖਾਣ ਦੀ ਤੇ ਮੂੰਹ ਨੂੰ ਖੂਨ ਲੱਗ ਜਾਂਦਾ ਨਾ। ਬਿਲਕੁਲ। ਇੱਥੇ ਤੁਸੀਂ 100% ਵੀ ਲਿਖ ਦਿਓ, ਫਿਰ ਵੀ ਉਹਨਾਂ ਨੇ ਆ ਕੇ ਤੁਹਾਡੀ ਚੋਰੀ ਕਰਨੀ ਕਰਨੀ ਆ। ਉਹ ਫਿਰ ਵੀ ਤੁਹਾਡੇ ਸਿਰ 'ਚ ਡਾਂਗ ਮਾਰਨੀ ਮਾਰਨੀ ਆ। ਤੇ ਇਹ ਦੇਖੋ, ਪਿੱਛੇ ਕਪਲ ਦਾ ਕੇਸ ਵੀ ਹੋਇਆ ਸੀਗਾ ਉੱਥੇ ਸਰੀ ਵਿੱਚ। ਸੋ ਇਦਾਂ ਦੇ ਬਹੁਤ ਕੱਲਾ ਕੱਲਾ ਕੇਸ ਲਵਾਂਗੇ ਤੇ ਆਪਣਾ ਇਹ ਪ੍ਰੋਗਰਾਮ ਬਹੁਤ ਲੰਬਾ ਹੋ ਜਾਏਗਾ। ਪਰ ਮੈਂ ਇਹ ਕਹਿੰਦਾ ਵੀ ਬੜੀ ਦਰਦਨਾਕ ਘਟਨਾਵਾਂ ਹੋ ਰਹੀਆਂ ਹੈਗੀਆਂ। ਬਿਲਕੁਲ। ਇਹ ਜਿਹੜੇ ਫਿਰੌਤੀ ਮੰਗਦੇ ਆ ਜਾਂ ਜਿਹੜੇ ਫਿਰੌਤੀ ਦਿੰਦੇ ਆ, ਇਹ ਦੋਨਾਂ ਨੂੰ ਮੈਂ ਕਹਿੰਦਾ ਵੀ ਥੋੜ੍ਹੇ ਜਿਹੇ ਹੁਸ਼ਿਆਰ ਹੋ ਕੇ, ਥੋੜ੍ਹੇ ਚੁਕੰਨੇ ਰਹਿ ਕੇ, ਤੇ ਇਹਦੇ ਆ ਜਿੱਦਾਂ ਤੁਸੀਂ ਗੱਲ ਕੀਤੀ, ਸਾਡੀ ਜਿਹੜੀ ਗੌਰਮੈਂਟ ਆ, ਉਹ ਵੀ ਥੋੜ੍ਹੀ ਜ਼ਿੰਮੇਵਾਰ ਹੈਗੀ ਆ। ਜਿਹੜੇ ਕਾਨੂੰਨ ਆ ਨਾ, ਥੋੜ੍ਹੇ ਸਖਤ ਕਰਨੇ ਚਾਹੀਦੇ ਆ। ਹਾਂ, ਤੇ ਜੇ ਤੁਹਾਨੂੰ ਕੋਈ ਕਾਲ ਆਉਂਦੀ ਵੀ ਹੈਗੀ ਆ ਤੇ ਉਹ ਕਾਲ ਦੇ ਉੱਤੇ ਪ੍ਰੋਪਰ ਜਾ ਕੇ ਤੁਸੀਂ ਉੱਤੇ ਵਿਚਾਰ ਕਰੋ, ਪ੍ਰੋਪਰ ਉਹਦੀ ਇਨਵੈਸਟੀਗੇਸ਼ਨ ਕਰੋ। ਇੱਕ ਵਾਰੀ ਮੈਂ ਸੁਣਨ ਚ ਆਇਆ, ਜਿਵੇਂ ਪੁਲਿਸ ਵਾਲੇ ਮੇਰੇ ਬੜੇ ਦੋਸਤ ਹੈਗੇ ਆ, ਹਾਂਜੀ, ਵੀ ਸਾਡੇ ਤੇ ਨਫਰੀ ਬੜੀ ਘੱਟ ਆ, ਸਾਡੀ ਗਿਣਤੀ ਬੜੀ ਘੱਟ ਆ, ਅਸੀਂ ਕਿਹਨੂੰ ਕਿਹਨੂੰ ਕਰੀਏ, ਟ੍ਰੈਫਿਕ ਕੰਟਰੋਲ ਕਰੀਏ, ਫਿਰੌਤੀ ਵਾਲੇ ਫੜੀਏ, ਗੋਲੀ ਵਾਲੇ ਫੜੀਏ, ਸਕੂਲਾਂ 'ਚ ਬੱਚੇ ਲੈ ਕੇ ਆਉਂਦੇ ਪਿਸਤੌਲ ਉਹ ਫੜੀਏ, ਨਸ਼ੇ ਵਾਲੇ ਫੜੀਏ। ਵੀ ਫੜੀਏ ਦੀ ਗੱਲ ਕੋਈ ਨਹੀਂ, ਤੁਹਾਡੀ ਜ਼ਿੰਮੇਵਾਰੀ ਹੈ ਇੱਕ। ਬਿਲਕੁਲ। ਤੁਸੀਂ ਆਪਣੇ ਬੌਸ ਨੂੰ ਦੱਸੋ ਵੀ ਇਸ ਚੌਂਕੀ ਦੇ ਵਿੱਚ ਸਾਡੇ 12 ਬੰਦੇ ਘੱਟ ਆ, 18 ਕਰੋ। ਇਹਦੇ ਤੁਹਾਡੇ ਬੌਸ ਜਿਹੜੇ ਹੈਗੇ, ਉਹ 'ਚ ਮੈਂ ਦੇਖਿਆ ਅੱਜ ਕੱਲ੍ਹ ਤਾਂ ਕਾਫੀ ਬੰਦੇ ਪੰਜਾਬੀ ਵੀ ਹੈਗੇ ਉਹਨਾਂ 'ਚ।
ਹਾਂਜੀ, ਪਰ ਡਾਕਟਰ ਸਾਹਿਬ,
ਸਰਦਾਰਾਂ ਦੇ ਮੁੰਡੇ ਸੋਹਣੀ ਪੱਗਾਂ ਵਾਲੇ ਹੈਗੇ ਆ।
ਡਾਕਟਰ ਸਾਹਿਬ, ਇੱਕ ਮਿੰਟ ਲਈ ਮੈਂ ਤੁਹਾਨੂੰ ਰੋਕੂੰਗਾ। ਖਾਸ ਕਰਕੇ ਡਾਕਟਰ ਸਾਹਿਬ, ਜੇ ਜਿੱਦਾਂ ਤੁਸੀਂ ਗੱਲਬਾਤ ਕੀਤੀ ਹੈ, ਅਸੀਂ ਵੀ, ਆਪਾਂ ਵੀ ਤੁਰਦੇ ਹਾਂ ਤੇ ਸਾਡੇ ਵੀ ਕੋਈ ਸੱਜਣ ਮਿੱਤਰ ਹੈਗੇ ਆ ਇਸ ਪੁਲਿਸ ਦੇ ਵਿੱਚ, ਉਹਨਾਂ ਨਾਲ ਵੀ ਮੇਰੀ ਖਾਸ ਕਰਕੇ ਜੇ ਮੈਂ ਥੋੜ੍ਹਾ ਜਿਹਾ ਹਟ ਕੇ ਵੀ ਆਪਾਂ ਗੱਲਾਂ ਬਾਤਾਂ ਕਰ ਲਈਦੀਆਂ ਆ, ਉਹ ਕਹਿੰਦੇ ਵੀ ਬਾਈ ਗੱਲ ਹੈਗੀ ਸਿੱਧੀ, ਜਦੋਂ ਅਸੀਂ ਕੋਈ ਇਦਾਂ ਦਾ ਕੰਮ ਕਰਨ ਵਾਲੇ ਬੰਦੇ ਨੂੰ ਫੜਦੇ ਆ, ਉਹ ਦੂਏ ਤੀਏ ਦਿਨ ਜਾ ਕੇ ਬੇਲ ਹੋ ਜਾਂਦੀ ਆ, ਉਹ ਛੁਡਾ ਕੇ ਉਹਨੂੰ ਲੈ ਜਾਂਦੇ ਆ ਤੇ ਮੁੜ ਕੇ ਅਸੀਂ ਫਿਰ ਦੇਖ ਰਹੇ ਹਾਂ ਵੀ ਕਿਉਂ ਇਹ ਖਾਸ ਕਰ ਡਾਕਟਰ ਸਾਹਿਬ ਉਹੀ ਗੱਲ ਤੁਹਾਡੇ ਵਾਲੀ ਮੈਂ ਵੱਡੀ ਕਰੂੰਗਾ ਵੀ ਖਾਸ ਕਰਕੇ ਸਾਨੂੰ ਗੌਰਮੈਂਟਾਂ ਨੂੰ ਤੇ ਖਾਸ ਕਰਕੇ ਸਾਡੀਆਂ ਸਰਕਾਰਾਂ ਜਿਹੜੀਆਂ ਨਾ, ਇਹਨਾਂ ਨੂੰ ਥੋੜ੍ਹਾ ਜਿਹਾ ਆਪਣੇ ਸਖਤ ਕਾਨੂੰਨ ਕਰਨੇ ਪੈਣੇ ਆ ਵੀ ਖਾਸ ਕਰਕੇ ਉਸ ਮੁਲਕਾਂ ਦੀ ਤੇ ਇਸ ਮੁਲਕਾਂ ਦੀ ਗੱਲ ਬਹੁਤ ਵੱਡੀ ਹੈ ਤੇ ਇਸ ਮੁਲਕ ਨੂੰ ਤਾਂ ਅਸੀਂ ਸੋਚਦੇ ਹੁੰਦੇ, ਤਾਂ ਤੁਸੀਂ ਪਹਿਲਾਂ ਗੱਲ ਕੀਤੀ ਸੀ ਡਾਕਟਰ ਸਾਹਿਬ ਵੀ ਕਿਸੇ ਸਮੇਂ ਦੇ ਵਿੱਚ ਅਸੀਂ ਆਪਣੇ ਘਰਾਂ ਦੇ ਕਦੀ ਤਾਲੇ ਨਹੀਂ ਸੀ ਲਾਏ, ਇੱਕ ਛੋਟੇ ਛੋਟੇ ਲੌਕ ਹੁੰਦੇ ਸੀ, ਆਪਾਂ ਬੇਫਿਕਰ ਹੋ ਕੇ ਬੈਠੇ ਹੁੰਦੇ। ਅੱਜ ਖਾਸ ਕਰਕੇ ਲੌਕ ਵੀ ਲੱਗੇ ਹੋਏ ਆ ਤਾਂ ਪਰ ਆਏ ਦਿਨ ਗੋਲੀਆਂ ਚੱਲ ਰਹੀਆਂ, ਫਿਰੌਤੀਆਂ ਦੀਆਂ ਕਾਲਾਂ, ਜਿੰਨਾ ਡਾਢਾ ਘਾਣ ਹੋ ਰਿਹਾ। ਤੇ ਇੱਕ ਡਾਕਟਰ ਸਾਹਿਬ ਦੇਖੋ, ਸਾਡੇ ਹੀ ਪੰਜਾਬੀ ਖਾਸ ਕਰਕੇ ਅਸੀਂ ਭਰਾ ਮਾਰੂ ਜੰਗ ਦੇ ਵਿੱਚ ਤੁਰੇ ਪਏ ਹਾਂ ਡਾਕਟਰ ਸਾਹਿਬ।
ਦੇਖੋ, ਗੱਲ ਇਹ ਹੈ, ਤੁਸੀਂ ਸਿੱਧੇ ਪਹੁੰਚ ਗਏ ਸੈਕੰਡ ਸਟੈਪ ਤੇ। ਜਿਹੜੇ ਪੁਲਿਸ ਵਾਲੇ ਕਹਿੰਦੇ, ਮੈਂ ਵੀ ਉਹਨਾਂ ਨਾਲ, ਮੇਰੀ ਕਈ ਵਾਰ ਉਹਨਾਂ ਨਾਲ ਬਹਿਸ ਵੀ ਹੋ ਜਾਂਦੀ, ਕਈ ਵਾਰੀ ਉਹਨਾਂ ਦੀ ਯਾਰੀ ਦੋਸਤੀ ਨਾਲ ਵੈਸੇ ਡਿਸਕਸ਼ਨ ਵੀ ਹੋ ਜਾਂਦੀ ਵੀ ਤੁਸੀਂ ਚਲੋ, ਉਹ ਕੋਰਟ ਦਾ ਕੰਮ ਆ ਛੱਡਣਾ ਨਾ ਛੱਡਣਾ।
ਹਾਂ, ਬਿਲਕੁਲ।
ਉਹ ਬੇਲ ਹੋਣੀ ਜਾਂ ਨਾ ਹੋਣੀ, ਉਹਦਾ ਕੰਮ ਆ। ਹਾਂਜੀ। ਪਰ ਇਹ ਦੱਸੋ ਤੁਸੀਂ ਵੀ ਜੇ ਤੁਹਾਨੂੰ 10 ਟੈਲੀਫੋਨ ਆਉਂਦੇ, ਤੁਸੀਂ ਕਿੰਨੀ ਵਾਰੀ ਪਹੁੰਚਦੇ ਹੋ ਤੇ ਕਿੰਨੇ ਚਿਰ 'ਚ ਪਹੁੰਚਦੇ ਹੋ?
ਬਿਲਕੁਲ।
ਜਿਹੜੀਆਂ ਪੁਰਾਣੀਆਂ ਗੱਲਾਂ ਆਪਾਂ ਸੁਣਦੇ ਹੁੰਦੇ ਸੀ ਵੀ ਬਾਹਰਲੇ ਦੇਸ਼ਾਂ ਜਾਓ, ਤੁਸੀਂ ਕਾਲ ਕਰੋ ਸਹੀ।
911।
ਮੈਂ ਕਹਿੰਦਾ ਤੁਸੀਂ ਅਜੇ 911 ਕਰਕੇ ਬੰਦ ਕਰੋਗੇ ਤੇ ਉਹ ਉੱਥੇ ਉਹਨਾਂ ਦੀ ਪੁਲਿਸ ਜਾਂ ਉਹਨਾਂ ਦਾ ਜੋ ਵੀ ਕੋਈ ਫੋਰਸ ਆ ਪਹੁੰਚ ਜਾਂਦੀ ਹੈ। ਇੱਥੇ ਮੈਂ ਕਿਹਾ ਹੁਣ ਜੇ ਮੈਂ ਉਹਨੂੰ ਪੁੱਛਦਾ, ਉਹ ਕਹਿੰਦੇ, "ਭਾਜੀ ਕੀ ਕਰੀਏ?" ਅਜੇ ਤੁਰਨ ਲੱਗਦੇ ਤੇ 10 ਕਾਲਾਂ ਹੋਰ ਆ ਜਾਂਦੀ, ਉਹ ਸਾਨੂੰ ਹੋਰ ਰਿਪੋਰਟਾਂ ਦੇ ਦਿਓ, ਇੱਥੇ ਜਾਓ, ਇੱਥੇ ਜਾਓ, ਇੱਥੇ ਜਾਓ। ਗੱਲ ਉਹੀ ਆ ਗਈ ਨਾ ਬਈ ਇੱਕ ਦੂਜੇ ਦੇ ਅੱਗੇ ਤੇ ਅੱਗੇ ਗੱਲ ਸਿੱਟੀ ਜਾਂਦੇ ਆ। ਤੇ ਆਪਾਂ ਤਾਂ ਪਹਿਲਾਂ ਤਾਂ ਉਹਨਾਂ ਨੂੰ ਮੌਕੇ ਤੇ ਪਹੁੰਚੋ, ਫਿਰ ਮੌਕੇ ਤੇ ਫੜੋ, ਫਿਰ ਮੌਕੇ ਤੇ ਉਹਨਾਂ ਦਾ ਐਸਾ ਕੇਸ ਬਣਾਓ ਕਿ ਉਹਨਾਂ ਦੀ ਸਵੇਰੇ ਬੇਲ ਹੋ ਹੀ ਨਾ ਸਕੇ।
ਬਿਲਕੁਲ ਡਾਕਟਰ ਸਾਹਿਬ।
ਇਹ ਤਿੰਨ ਚੀਜ਼ਾਂ ਕਰਨ ਤੋਂ ਬਾਅਦ ਚੌਥੀ ਗੱਲ ਤਾਂ ਬੇਲ ਦੀ ਆ ਗਈ ਨਾ। ਮੈਂ ਮੰਨਦਾ ਵੀ ਉਹਦੇ 'ਚ ਵੀ ਇੱਥੇ ਤਰੁੱਟੀਆਂ ਹੈਗੀਆਂ। ਇਸ ਚੀਜ਼ ਨੂੰ ਜਿਹੜੇ ਅਪਰਾਧੀ ਹੈਗੇ ਆ, ਉਹ ਬੜਾ ਲਾਈਟ ਲੈ ਰਹੇ ਆ। ਜੇ ਦੋ ਚਾਰ ਵਾਰੀ ਆਹ ਪਹਿਲੇ ਤਿੰਨ ਸਟੈਪ ਵਿੱਚ ਚੰਗੀ ਤਰ੍ਹਾਂ ਪੁਲਿਸ ਵਾਲੇ ਲੈ ਲੈਣਗੇ ਨਾ, ਇਹਨਾਂ ਦੇ ਆਫੀਸਰ ਸਾਹਿਬਾਨ ਵੀ ਲੈ ਲੈਣਗੇ, ਇਹਨਾਂ ਕੋਲ ਬਹੁਤ ਯੂਨਿਟ ਹੈਗਾ, ਬੜਾ ਕੁਝ ਹੈਗਾ ਇਹਨਾਂ ਕੋਲ ਇੱਥੇ, ਗੱਡੀਆਂ ਹੈਗੀਆਂ, ਵਾਇਰਲੈਸ ਹੈਗੀਆਂ, ਸਭ ਕੁਝ ਹੈਗਾ ਨਾ। ਇਹ ਦੇਸ਼ ਹੈਗਾ ਜਿੱਥੇ ਮਾੜੀ ਜਿਹੀ ਕਿਤੇ ਹੂਟਰ ਦੀ ਘੰਟੀ ਵੱਜੇ, ਸਭ ਗੱਡੀਆਂ ਇੱਕ ਸਾਈਡ ਤੇ ਲੱਗ ਜਾਂਦੀਆਂ।
ਸਹੀ ਗੱਲ ਹੈ।
ਆਪਣੇ ਜਿੱਥੋਂ ਅਸੀਂ ਆਏ ਆ ਜਾਂ ਜਿਹੜੇ ਵਿਕਸਿਤ ਦੇਸ਼ ਆਪਣੇ ਹੈਗੇ ਆ, ਉੱਥੇ ਤਾਂ ਉਹ ਐਂਬੂਲੈਂਸ ਨਹੀਂ ਲੰਘਣ ਦਿੰਦੇ। ਤੇ ਇਸ ਕਰਕੇ ਇਹਨਾਂ ਕੋਲ ਹੈਗੇ ਪਾਵਰਾਂ ਬੜੀਆਂ ਆ, ਬੜਾ ਕੁਝ ਹੈਗਾ। ਇਹ ਥੋੜ੍ਹੇ ਜਿਹੇ ਢਿੱਲੇ ਮੱਠੇ ਜਿਹੇ ਹੋ ਗਏ ਆ ਇਹ, ਕਿਉਂਕਿ ਇਹਨਾਂ ਨੇ ਕਦੀ ਇਹ ਗੱਲ ਸੋਚੀ ਵੀ ਨਹੀਂ ਸੀ ਕਿ ਇੰਨਾ ਕ੍ਰਾਈਮ ਵੱਧ ਜਾਊਗਾ, ਇੰਨੀ ਜਲਦੀ ਵੱਧ ਜਾਊਗਾ।
ਸੱਚੀ ਗੱਲ।
ਤਾਂ ਅਸੀਂ ਸਰਕਾਰ ਨੂੰ ਤੇ ਇਹਨਾਂ ਨੂੰ, ਪੁਲਿਸ ਨੂੰ ਜਾਂ ਇਹਨਾਂ ਮਹਿਕਮਿਆਂ ਨੂੰ ਕਹਿੰਦੇ ਵੀ ਥੋੜ੍ਹੇ ਜਿਹੇ ਸਤਰਕ ਹੋ ਜਾਓ, ਥੋੜ੍ਹੇ ਜਿਹੇ ਹੋਰ, ਥੋੜ੍ਹੇ ਜਿਹੇ ਚੁਸਤੀ ਲਿਆਓ। ਜੇ ਨਹੀਂ ਨਫਰੀ ਤੇ ਗਲ ਪੈ ਜਾਓ ਅਫਸਰਾਂ ਦੇ ਵੀ ਸਾਨੂੰ ਇੰਨੇ ਬੰਦੇ ਹੋਰ ਦਿਓ।
ਤੇ ਡਾਕਟਰ ਸਾਹਿਬ, ਤੀਜੀ ਗੱਲ ਮੈਂ ਵੱਡੀ ਕਰੂੰਗਾ, ਖਾਸ ਕਰਕੇ ਮੰਤਰੀ ਸਾਹਿਬਾਨ ਨੂੰ ਵੀ, ਖਾਸ ਕਰਕੇ ਜ਼ਰੂਰ ਆਪਣੇ ਜਿਹੜੇ ਤੁਹਾਡੇ ਏਰੀਏ ਦੇ, ਤੁਹਾਡੇ ਵਾਰਡ ਦੇ ਮੰਤਰੀ ਸਾਹਿਬ ਆ, ਉਹਨਾਂ ਨੂੰ ਵੀ ਜ਼ਰੂਰ ਬੇਨਤੀਆਂ ਕਰੋ। ਇਹ ਨਾ ਹੋਵੇ ਸਿਰਫ ਅਸੀਂ ਉਹਨਾਂ ਨੂੰ ਸਮੋਸੇ ਜਾਂ ਮਠਿਆਈਆਂ ਤੇ ਜਾਂ ਰੀਬਨ ਕੱਟਣਾ ਤੇ ਰੱਖਿਆ ਹੋਇਆ ਆ, ਉਹਨਾਂ ਦੇ ਵੀ ਕੋਈ ਫਰਜ਼ ਆ, ਉਹਨਾਂ ਨੂੰ ਵੀ ਜ਼ਰੂਰ ਬੇਨਤੀ ਕਰੋ ਵੀ ਆਪਣੇ ਥੋੜ੍ਹਾ ਜਿਹਾ ਫਰਜ਼ ਪਛਾਣੋ ਆਪਣੇ, ਖਾਸ ਕਰਕੇ ਕੋਈ ਨਾ ਕੋਈ ਗੱਲ ਜ਼ਰੂਰ ਉਹਨਾਂ ਨੂੰ ਗੱਲਬਾਤ ਕਰੋ ਵੀ ਆਪੋ ਆਪਣੇ ਫਰਜ਼ ਪਛਾਣੋ। ਤੇ ਖਾਸ ਕਰਕੇ ਸਾਨੂੰ ਆਹ ਜਿਹੜੀਆਂ ਗੱਲਾਂ ਬਾਤਾਂ 'ਚ ਪਏ ਹੋਏ ਆ, ਆਏ ਦਿਨ ਜਿਹੜੀਆਂ ਕਾਲਾਂ ਚੱਲ ਰਹੀਆਂ, ਆਏ ਦਿਨ ਜਿਹੜੀਆਂ ਗੋਲੀਆਂ ਚੱਲ ਰਹੀਆਂ, ਇਹ ਚੀਜ਼ਾਂ ਚੋਂ ਸਾਨੂੰ ਨਿਜਾਤ ਦਵਾਓ ਤਾਂ ਅਸੀਂ ਬਚੀਏ। ਅਸੀਂ ਖਾਸ ਕਰਕੇ ਸੋਹਣਾ ਵਤਨ ਸਾਡਾ ਕੈਨੇਡਾ ਆ, ਇੱਥੇ ਅਸੀਂ ਰਲ ਮਿਲ ਕੇ ਇੱਕ ਵਧੀਆ ਆਪਣੇ ਵਧੀਆ ਬ੍ਰਾਈਟ ਫਿਊਚਰ ਲਈ ਅਸੀਂ ਇਸ ਮੁਲਕ 'ਚ ਆਏ ਸੀਗੇ, ਪਰ ਆਹ ਹੋਰ ਪਾਸੇ ਨੂੰ ਸਾਡੀ ਗੱਲਬਾਤ ਚੱਲ ਗਈ ਹੈ। ਤੇ ਖਾਸ ਕਰਕੇ ਮੇਰੀ ਆਵਾਜ਼ ਖਾਸ ਕਰਕੇ ਡਾਕਟਰ ਸਾਹਿਬ ਜਿੱਥੇ ਜਿੱਥੇ ਪਹੁੰਚ ਰਹੀ ਹੈ ਨਾ, ਅਸੀਂ ਆਪਣੇ ਵੱਲੋਂ, ਆਪਣੇ ਅਦਾਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰ ਸਕਦੇ ਹਾਂ। ਹੋਰ ਕਹਿੰਦੇ ਡਾਢਿਆਂ ਅੱਗੇ ਕੋਈ ਜ਼ੋਰ ਨਹੀਂ ਹੈ। ਡਾਕਟਰ ਸਾਹਿਬ, ਐਂਡ 'ਚ ਕੀ ਕਹਿਣਾ ਚਾਹੁੰਦੇ ਆ?
ਦੇਖੋ, ਮੈਂ ਤਾਂ ਤੁਸੀਂ ਮੰਤਰੀਆਂ ਦੀ ਗੱਲ ਕੀਤੀ, ਇਹ ਮੰਤਰੀ ਸੰਤਰੀ ਜਿਹੜੇ ਨਾ, ਤੇ ਮੇਰੇ ਬੜੇ ਦੋਸਤ ਨੇ, ਤੁਹਾਡੇ ਵੀ ਹੋਣਗੇ ਤੇ ਸਾਰਿਆਂ ਦੇ ਦੋਸਤ ਹੁੰਦੇ, ਕਿਉਂਕਿ ਇਹਨਾਂ ਨੇ ਵੋਟ ਲੈਣੀ ਹੁੰਦੀ ਬੜੇ ਸੋਸ਼ਲ ਨੇ, ਪਰ ਮੈਂ ਤਾਂ ਇੱਕ ਛੋਟੀ ਜਿਹੀ ਗੱਲ ਕਰਦਾ, ਇਹ ਗੋਲੀ ਨੂੰ, ਫਿਰੌਤੀ ਨੂੰ ਤਾਂ ਅਜੇ ਕਹਿੰਦੇ ਨੇ ਪੰਜਾਬੀ 'ਚ ਇੱਕ ਪਾਸੇ ਰੱਖੋ।
ਵੋਟ ਲੈਣੀ ਹੁੰਦੀ ਆ।
ਤੁਹਾਡੇ ਘਰ ਦੇ ਬਾਹਰ ਬਰਫ਼ ਚੱਕਣ ਲਈ ਜਿਹੜਾ ਟਰੱਕ ਆ, ਉਹ ਦੋ ਦੋ ਦਿਨ ਨਹੀਂ ਵੜਦਾ। ਠੀਕ ਹੈ, ਤੇ ਤੁਸੀਂ ਕਿਸੇ ਕੌਂਸਲਰ ਨੂੰ, ਐਮਪੀ ਨੂੰ, ਐਮਪੀਪੀ ਨੂੰ, ਕਿਸੇ ਨੂੰ, ਮੈਂ ਕਹਿੰਦਾ ਇਹ ਵਜ਼ੀਰ ਜਿਹੜੇ ਆ ਨਾ, ਜਿਹੜੇ ਉੱਥੇ ਬੈਠੇ ਆ, ਉਹ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਬੈਠੇ ਆ, ਉਹਨਾਂ ਨੂੰ ਚਾਹੇ ਫੋਨ ਕਰਕੇ ਦੇਖ ਲਓ, ਉਹਨਾਂ ਦੇ ਉਹ ਜਿਹੜੀ ਬਰਫ਼ ਵੀ ਨਹੀਂ ਚੁਕਾ ਸਕਦੇ ਉਹ।
ਮੌਜਾਂ ਸਹੀ ਗੱਲ ਆ।
ਮਤਲਬ ਜਾਂ ਤਾਂ ਉਹਨਾਂ ਕੋਲ ਪਾਵਰ ਹੈ ਨਹੀਂ ਗੀਆਂ, ਤੇ ਜਾਂ ਇਸ ਨੂੰ ਇੰਨਾ ਲਾਈਟ ਲੈਂਦੇ ਆ ਉਹ, ਕੋਈ ਨਹੀਂ ਆਪੇ ਹੋ ਜਾਊਗਾ, ਛੱਡੋ ਪਰੇ, ਇਹ ਤਾਂ ਇਹ ਲੋਕਾਂ ਨੇ ਤੇ ਫੋਨ ਕਰਨੇ ਹੁੰਦੇ ਆ। ਹੁਣ ਦੇਖਾਂਗੇ ਵੀ 27 ਚ ਕੀ ਹੁੰਦਾ, 29 ਚ ਕੀ ਹੁੰਦਾ, ਉਹ ਇੰਡੀਆ ਵਾਲਾ ਸਿਸਟਮ ਚੱਲ ਪਿਆ ਇੱਥੇ। ਸੋ ਇਸ ਕਰਕੇ ਤੁਸੀਂ ਬਿਲਕੁਲ ਸਹੀ ਕਿਹਾ ਹੈਗਾ, ਸਾਡੀ ਸਰਕਾਰ, ਸਾਡਾ ਪੁਲਿਸ ਤੇ ਸਾਡੇ ਜਿਹੜੇ ਆ ਮੰਤਰੀ ਸੰਤਰੀ ਜੋ ਵੀ ਤੁਹਾਡੇ ਆਪਣੇ ਚੁਣੇ ਹੋਏ ਨੁਮਾਇੰਦੇ ਆ, ਕੌਂਸਲਰ ਤੋਂ ਲੈ ਕੇ ਉੱਪਰ ਤੱਕ, ਇਹ ਵੀ ਇਸ ਨੂੰ ਲਾਈਟਲੀ ਨਾ ਲੈਣ। ਇਹ ਕਿਉਂਕਿ ਪਿੱਛੇ ਮੈਂ ਦੇਖਿਆ ਇੱਕ ਦੋ ਐਸੇ ਐਮਪੀਪੀ ਸੀਗੇ ਜਾਂ ਐਮਪੀ ਸੀਗੇ ਜਿਨ੍ਹਾਂ ਨੂੰ ਲੋਕਾਂ ਨੇ ਬਿਲਕੁਲ ਪੂੰਝ ਕੇ ਸਿੱਟਤਾ। ਉਹਨਾਂ ਨੂੰ ਇੰਨੀ ਆਸ ਸੀ, ਉਹ ਸਾਨੂੰ ਕੌਣ ਹਰਾ ਸਕਦਾ। ਇਹਦੇ ਜਿਹੜੇ ਕੌਂਸਲਰ ਹੁਣ ਬਣਦੇ ਆ ਜਾਂ ਜੋ ਵੀ ਤਾਂ ਬਣਦੇ, ਇਹਨਾਂ ਨੂੰ ਥੋੜ੍ਹਾ ਧਿਆਨ ਰੱਖੋ ਵੀ ਜੇ ਜਨਤਾ ਉੱਠ ਗਈ ਨਾ, ਤੇ ਫਿਰ ਉਹ ਜਿੱਦਾਂ ਕਹਿੰਦੇ ਉਦੋਂ ਤਾਂ ਗੋਲੀ ਚੱਲਦੀ ਤੇ ਤੁਹਾਡੀ ਗੋਲੀ ਇਹੀ ਹੁੰਦੀ ਵੀ ਤੁਹਾਨੂੰ ਵੋਟ ਨਾ ਪਾਓ। ਸੋ ਇਸ ਕਰਕੇ ਥੋੜ੍ਹਾ ਜਿਹਾ ਇਹ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ। ਲਾਸਟ 'ਚ ਇਹੀ ਕਹਿਣਾ ਚਾਹੁੰਦਾ ਵੀ ਇਹ ਵੀ ਜਿਹੜੇ ਹੈ ਨਾ ਇੱਕ ਵਰਗ ਹੈਗਾ, ਇਹ ਵਰਗ ਵੀ ਆਪਣੇ ਨੂੰ ਇਹ ਸੋਚੇ ਕਿ ਅਸੀਂ ਪਰਮਾਨੈਂਟ ਹੀ ਸਾਡੇ ਉਹ ਪ੍ਰਤੀਨਿਧੀ ਬਣ ਗਏ ਹੈਗੇ ਆ। ਨਹੀਂ, ਇਹਨਾਂ ਨੂੰ ਵੀ 4 ਸਾਲ ਬਾਅਦ, 5 ਸਾਲ ਬਾਅਦ ਫਿਰ ਹਿਸਾਬ ਦੇਖਣਾ ਪੈਣਾ। ਉਹ ਫਿਰ ਇਹਨਾਂ ਨੂੰ ਪਤਾ ਲੱਗਣਾ ਯਾਰ, ਉਹ ਫਲਾਣੀ ਗੋਲੀ ਚੱਲੀ ਸੀ, ਉਹ ਫਲਾਣੀ ਫਿਰੌਤੀ ਮੰਗੀ ਸੀ, ਉਹ ਫਲਾਣੀ ਥਾਂ ਚੋਰੀ ਹੋਈ ਸੀ, ਉਹ ਫਲਾਣੇ ਫੋਨ ਆਏ ਸੀ, ਆਪਾਂ ਧਿਆਨ ਨਹੀਂ ਕੀਤਾ ਤੇ ਅੱਜ ਦੇਖੋ ਸਾਡੇ ਨਾਲ ਕੀ ਬੀਤੀ ਆ।
ਠੀਕ ਆ, ਤੇ ਡਾਕਟਰ ਸਾਹਿਬ, ਮੈਂ ਹੁਣ ਤੁਹਾਡੇ ਤੋਂ ਇਜਾਜ਼ਤ ਲਊਂਗਾ ਤੇ ਮੇਰੇ ਵੱਲੋਂ ਤੁਹਾਨੂੰ ਦੋਵੇਂ ਹੱਥ ਜੋੜ ਕੇ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਬਿਲਕੁਲ, ਤੁਹਾਨੂੰ ਵੀ ਸਾਰਿਆਂ ਨੂੰ ਪਿਆਰ ਨਾਲ ਸਤਿ ਸ੍ਰੀ ਅਕਾਲ ਜੀ। ਤੇ ਜੋ ਪ੍ਰੋਗਰਾਮ ਇਹ ਸਾਡਾ ਦੇਖ ਰਹੇ ਨੇ, ਸੁਣ ਰਹੇ ਨੇ, ਉਹ ਆਪਣੀ ਸਾਨੂੰ ਫੀਡਬੈਕ ਜ਼ਰੂਰ ਦੱਸਿਆ ਕਰਨ। ਉਹ ਜ਼ਰੂਰ ਦੱਸਿਆ ਕਰਨ ਵੀ Jindabad TV ਦਾ ਉਹਨਾਂ ਦੀ ਸਿਹਤ ਤੇ, ਉਹਨਾਂ ਦੇ ਮਨ ਤੇ, ਤਨ ਤੇ, ਉਹਨਾਂ ਦੇ ਰੂਹ ਤੇ ਕਿੰਨਾ ਕੁ ਅਸਰ ਪੈਂਦਾ, ਤਾਂ ਕਿ ਅਸੀਂ ਇਹ ਪ੍ਰੋਗਰਾਮ ਨੂੰ ਹੋਰ ਜ਼ਿਆਦਾ ਰੋਚਕ ਕਰ ਸਕੀਏ। ਤੁਹਾਡੇ ਸਾਰਿਆਂ ਦਾ ਦਿਲੋਂ ਬਹੁਤ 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 ਧੰਨਵਾਦ ਜੀ।
ਡਾਕਟਰ ਸਾਹਿਬ, ਮੇਰੇ ਵੱਲੋਂ ਵੀ ਤੁਹਾਨੂੰ ਸਤਿ ਸ੍ਰੀ ਅਕਾਲ ਜੀ। ਤੇ ਮੈਂ ਤੁਹਾਤੋਂ ਸਾਰਿਆਂ ਤੋਂ ਵੀ ਇੱਥੋਂ ਛੁੱਟੀ ਲਊਂਗਾ, ਤਾਂ ਮੈਂ ਆਸ ਕਰੂੰਗਾ ਵੀ ਇਹ ਹਫ਼ਤਾਵਾਰੀ ਪ੍ਰੋਗਰਾਮ ਦੇ ਵਿੱਚ ਜਿਹੜੀ ਗੱਲਬਾਤ ਹਲਕੀ ਫੁਲਕੀ ਜਿਹੀ ਗੱਲਬਾਤ ਆ, ਤੇ ਹੋਰ ਕਿਸੇ ਮੁੱਦੇ ਦੇ ਵਿੱਚ ਜਲਦ ਲੈ ਕੇ ਤੁਹਾਡੇ ਨਾਲ ਗੱਲਬਾਤ ਕਰਾਂਗੇ, ਪੇਸ਼ ਹੋਵਾਂਗੇ। ਹੁਣ ਇੱਥੇ ਮੈਨੂੰ ਦਿਓ ਛੁੱਟੀਆਂ, ਮੈਂ ਆਸ ਕਰਦਾ ਆਹ ਗੱਲਬਾਤ ਤੁਹਾਨੂੰ ਚੰਗੀ ਲੱਗੀ ਹੋਣੀ ਆ। ਹੁਣ ਮੈਨੂੰ ਦਿਓ ਛੁੱਟੀਆਂ, ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜ਼ਿੰਦਾਬਾਦ।